ਓਏ ਉਹਨੂੰ ਕਹਿ ਤੂੰ ਕਾਹਨੂੰ ਵਿੱਚ ਜਾਨਾ।
ਆ ਮੋਟਰਸਾਈਕਲ ਤਿਲਕੇਗਾ।
ਸਹੀ ਗੱਲ।
ਬਾਈ ਦੀ ਉਹ ਜਿਹੜਾ ਨਾਲ ਹੈਗਾ ਨਾ, ਉਹਦੀ ਲੱਤ ਆਈ ਸੀ ਉਰੇ ਥੱਲੇ।
ਬਾਈ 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 ਨਾ ਨਾ ਬਾਈ ਬਾਈ ਹੌਲੀ ਜਮੀ ਜਮੀ ਹੌਲੀ। ਲੈ ਵੀ ਮਿੱਤਰੋ, ਸੰਗਰੂਰ ਤੋਂ ਪਾਤੜਾਂ ਰੋਡ ਦੇ ਉੱਤੇ ਖੜਿਆਂਗੇ। ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਬਾਈ ਉਰੇ ਨਾ ਇੱਕ ਫੂਸ ਜਿਹਾ ਡਿੱਗ ਗਿਆ, ਜਿਹਦੇ ਕਾਰਨ ਬਈ ਨਾ ਤਿਲਕਣ ਇੰਨੀ ਹੋ ਗਈ ਕਿ ਸਾਡੇ ਸਾਹਮਣੇ ਬਈ ਤਿੰਨ ਐਕਸੀਡੈਂਟ ਹੋ ਗਏ। ਅਸੀਂ ਆ ਰਹੇ ਸੀ ਇੱਧਰੋਂ ਸੰਗਰੂਰ ਤੋਂ ਪਾਤੜਾਂ ਨੂੰ, ਠੀਕ ਹੈ। ਤੁਹਾਨੂੰ ਆਪਾਂ ਦਿਖਾਉਣਾ ਹੈ ਅੱਗੇ ਵੀ ਕੀ ਹਾਲ ਹੋਇਆ ਪਿਆ ਬਾਈ ਜੀ ਰੋਡ ਦਾ ਨਾ। ਸਰਕਾਰੀ ਰੋਡ ਆ, ਤੁਸੀਂ ਆਪ ਦੇ ਵੱਡਾ ਰੋਡ ਹੈਗਾ ਤੇ ਬਾਈ ਜੀ ਹਾਲ ਕੀ ਹੋਇਆ ਪਿਆ ਹਨਾ, ਜਿਹੜੀ ਕਿ ਬਾਈ ਜੀ ਬਾਹਲੀ ਮਾੜੀ ਗੱਲ ਹੈਗੀ, ਕਿਉਂਕਿ ਅੱਜ ਇੱਥੇ ਵੱਡਾ ਐਕਸੀਡੈਂਟ ਹੋ ਸਕਦਾ। ਚਲੋ ਦਿਖਾਉਣਾ ਤੁਹਾਨੂੰ। ਲਓ ਜੀ ਬਾਈ ਜੀ, ਖੜਿਆਂਗੇ ਅਸੀਂ ਸੰਗਰੂਰ ਤੋਂ ਪਾਤੜਾਂ ਰੋਡ ਦੇ ਉੱਤੇ। ਇੱਥੇ ਨਾ ਇੱਕ ਆਹ ਚੀਜ਼ ਜੀ ਡਿੱਗੀ ਹੋਈ ਹੈ, ਪਤਾ ਨਹੀਂ ਕੀ ਚੀਜ਼ ਹੈਗੀ ਇਹ।
ਇਹ ਹੈਗੀ ਜੀ ਜਿਹੜੀ ਸੈਲਰਾਂ ਚੋਂ ਆਪਣੇ ਉਹ ਨਹੀਂ ਆਉਂਦੀ ਹੈਗੀ, ਜਦੋਂ ਚੌਲ ਕੱਢ ਦਿੰਦੇ ਨੇ ਸੈਲਰਾਂ ਚੋਂ, ਉਹਦੇ ਵਿੱਚ ਸੂੜਾ ਜਿਹਾ ਬਣ ਜਾਂਦਾਗਾ।
ਹਾਂ। ਠੀਕ ਆ। ਹਾਂ।
ਉਹ ਇੱਥੇ ਮਤਲਬ ਜਿਹੜਾ ਟਰੱਕ ਹੈਗਾ ਉਹ ਸਾਹਮਣੇ ਉਹ ਫਟ ਗਿਆ।
ਹਾਂ। ਅੱਛਾ, ਉਹ ਟਰੱਕ ਖੜਿਆ ਸਾਹਮਣੇ ਨਾ ਬਈ। ਇੱਥੇ ਸਾਡੇ ਸਾਹਮਣੇ ਬਈ ਤਿੰਨ ਬੰਦੇ ਡਿੱਗ ਗਏ ਉਰੇ।
ਤਿੰਨ ਤੋਂ ਚਾਰ ਬੰਦੇ ਡਿੱਗੇ।
ਤਿੰਨ ਚਾਰ ਬੰਦੇ ਬਈ ਡਿੱਗ ਗਏ।
ਕਿੰਨਾ ਨੰਬਰ ਇੱਕ ਸੌ ਅੱਠ ਹੈ।
ਆਹ ਬਾਈ ਦੇਖੋ।
ਮੈਂ ਤਾਂ ਜਮੇ ਐ ਲਾ ਲਿਆ ਵੀ ਲੱਤ ਟੁੱਟ ਗਈ ਹੁੰਦੀ ਕੜਾਲ।
ਅੱਛਾ ਜੀ, ਲੈ ਵੀ ਦੇ।
ਬਾਹਲਾ ਜ਼ਿਆਦੇ ਬਚੇ ਤਾਂ ਬਾਈਆਂ ਨੇ ਚੱਕ ਲਿਆ। ਜੇ ਕਿਤੇ ਨਾ ਚੱਕਦੇ ਮਤਲਬ ਲੱਤ ਆ ਜਾਂਦਾ ਕਿਹੜਾ ਬਾਈ ਉਹਦੀ ਮੌਕੇ ਤੇ ਹੈਗੇ ਸੀ।
ਸਹੀ ਗੱਲ ਆ।
ਆਪਾਂ ਕਰਨ ਲੱਗ ਰਹੇ ਇੱਧਰ ਇੱਧਰ।
ਲੈ ਵੀ ਇੱਧਰ ਕਰੋ ਨਾ, ਕੋਈ ਹੋਰ ਨਾ ਯਾਰ ਕੋਈ ਹੋਵੇ ਹਨਾ।
ਆਪਾਂ ਮੋਟਰਸਾਈਕਲ ਨਾਲ
ਆਪਾਂ ਮੋਟਰਸਾਈਕਲ ਨੂੰ ਸਾਈਡ ਤੇ ਕਰਦੇ ਆਂ ਬਈ।
ਪਹਿਲਾਂ ਡੁੱਲ ਗਿਆ ਨਾ, ਇਹ ਤੋਂ ਬਾਅਦ ਨਾ ਪਹਿਲਾਂ ਮੀਂਹ ਆ ਗਿਆ ਨਾ, ਉਹਦੇ ਕਰਕੇ ਉਹ ਹੋ ਗਿਆ। ਜੇ ਸੁੱਕਾ ਹੁੰਦਾ ਫਿਰ ਤਾਂ ਉੱਡ ਜਾਂਦਾਗਾ।
ਚੀਕ ਜੀ ਬਣ ਐਕਸੀਡੈਂਟ ਹੋਰ ਵੀ ਹੋਊ ਯਾਰ ਕੋਈ ਨਾ ਕੋਈ, ਜੇ ਕੋਈ ਨਾ ਹੋਇਆ। ਲੈ ਵੀ ਦੇਖ।
ਜਿਹੜਾ ਆਪਣਾ ਸੈਲਰਾਂ ਚੋਂ ਨਹੀਂ ਆਉਂਦਾ ਹੁੰਦਾ।
ਲੈ ਵੀ ਆ ਬਾਈ ਨਾ ਉਰੇ ਸੇਵਾ ਕਰ ਰਹੇ ਨੇ ਇੱਕ ਤਰ੍ਹਾਂ ਦੀ, ਬਿਨਾਂ ਸੇਵਾ ਹੀ ਹੈ।
ਕਿੰਨਾ ਬਈ ਆ ਜਿਹੜੇ ਸਰਕਾਰੀ ਰੋਡ
ਲੈ ਵੀ ਦੇਖ, ਪਤਾ ਨਹੀਂ ਵੀਰੇ।
ਕਿਸੇ ਨੂੰ ਯਾਰ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਆਹ ਚੀਜ਼ ਹੈਗੀ, ਤਿਲਕਣ ਹੋਈ ਪਈ ਆ ਬਾਈ ਪੂਰੀ।
ਪੂਰੀ
ਇਹ ਤਾਂ ਬੰਦਾ ਊਂ ਤਿਲਕਦਾ, ਮੋਟਰਸਾਈਕਲ
ਤਕਰੀਬਨ ਸੌ ਸੌ ਤੋਂ ਪਲੱਸ ਨਾ ਬਾਈ ਕਹਿੰਦੇ ਵੀ ਮੋਟਰਸਾਈਕਲ ਤਿਲਕ ਤਿਲਕ ਕੇ ਡਿੱਗੇ ਨੇਗੇ।
ਅੱਛਾ, ਆ ਆ ਦੇਖ ਲੈ।
ਪੈਰ ਹੀ ਜਾਂਦਾ ਮਤਲਬ ਮੋਟਰਸਾਈਕਲ ਬਹੁਤ ਦੂਰ ਦੀ ਗੱਲ ਹੈ।
ਸਹੀ ਗੱਲ। ਬ੍ਰੇਕ ਨਹੀਂ ਕੰਮ ਕਰਦੇ ਬਾਈ ਇਹਦੇ ਤੇ। ਬਾਈ ਸਾਈਡ ਤੇ
ਓਏ ਉਹ ਵੀ ਬਾਈ।
ਹੁਣ ਤਾਂ ਆਉਣ ਦੇ ਬਾਈ ਯਾਰ ਬਹੁਤ। ਓਏ ਉਹਨੂੰ ਕਹਿ ਤੂੰ ਕਾਹਨੂੰ ਵਿੱਚ ਜਾਨਾ। ਹੈ। ਖਤਰਨਾਕ ਰੋਡ ਹੋਇਆ ਪਿਆ ਬਾਈ ਉਰੇ, ਪੱਕਾ ਅੱਜ ਕੋਈ ਨਾ ਕੋਈ ਨਾ ਵੱਡਾ ਹਾਦਸਾ ਜਿਹੜਾ ਹੋਊਗਾ। ਦੇਖ ਸਕਦੇ ਹੋ ਸਾਡੇ ਸਾਹਮਣੇ ਬਾਈ ਖੜੇ ਖੜੇ ਤਿੰਨ ਚਾਰ ਬੰਦੇ ਡਿੱਗ ਗਏ ਉਰੇ ਮੋਟਰਸਾਈਕਲਾਂ
ਇਹ ਰੋਡ ਹੈ। ਇਹ ਜਿਹੜਾ ਰੋਡ ਆ ਨਾ ਜੀ, ਸੰਗਰੂਰ ਤੋਂ ਜਿਹੜਾ ਜਾਂਦਾਗਾ ਪਾਤੜਾਂ ਵਾਲਾ ਰੋਡ ਹੈਗਾ।
ਆ ਸੰਗਰੂਰ ਤੋਂ ਪਾਤੜਾਂ ਨੂੰ ਰੋਡ ਜਾਂਦਾ ਬਾਈ, ਉਹਦੇ ਤੇ ਉੱਪਰ ਹੋਇਆ ਹੋਇਆ ਇਹ ਦੇਖ ਸਕਦੇ ਹੋ ਨਾ। ਰੱਬ ਕਰੇ ਵੀ ਕੋਈ ਵੱਡਾ ਹਾਦਸਾ ਜਿਹੜਾ ਨਾ ਹੋਵੇ। ਉਹ ਟਰੱਕ ਖੜਿਆ ਬਾਈ ਸਾਹਮਣੇ।
ਆਹ ਮਾੜਾ ਤੁਹਾਨੂੰ ਦਿਖਾਉਣਾ।
ਹੂੰ।
ਆਹ ਦੇਖੋ, ਆਹ ਮੋਟਰਸਾਈਕਲ ਤਿਲਕੇਗਾ।
ਸਹੀ ਗੱਲ।
ਬਾਈ ਦੀ ਉਹ ਜਿਹੜਾ ਨਾਲ ਹੈਗਾ ਨਾ, ਉਹਦੀ ਲੱਤ ਆਈ ਸੀ ਉਰੇ ਥੱਲੇ।
ਸਹੀ ਗੱਲ ਆ ਆ ਬਾਈ ਡਿੱਗਿਆ ਸੀ ਉਰੇ।
ਤੁਸੀਂ ਐਂ ਦੇਖ ਲਓ ਵੀ ਲੱਤ ਮੌਕੇ ਤੇ ਕੋਈ ਨਾ ਹੁੰਦਾ, ਇਹ ਬਾਈ ਦੀ ਲੱਤ ਟੁੱਟ ਵੀ ਸਕਦੀ
ਲੱਤ ਟੁੱਟ ਜਾਂਦੀ ਬਾਈ, ਨਾਲ ਦੀ ਨਾਲ ਗੇੜਾ ਖਾ ਗਈ।
ਸਹੀ ਗੱਲ ਆ, ਸਹੀ
ਬਾਈ ਨੂੰ ਨਾ ਜਦੋਂ ਚੱਕਣਾ ਸੀਗਾ ਬਾਈ, ਉਦੋਂ ਵੀ ਗਾਲਾਂ ਕੱਢੀ ਗਿਆਗਾ ਵੀ ਬਾਈ ਯਾਰ ਮੈਨੂੰ ਚੱਕ ਲਓ।
ਹੂੰ ਬਾਈ ਓਏ।
ਬ੍ਰੇਕ ਨਾ ਲਾਈ ਗਾ, ਬ੍ਰੇਕ ਨਾ ਲਾਈ ਮਿੱਤਰਾ। ਬਾਬਾ ਇੱਧਰ ਹੋ ਜਾ, ਇੱਧਰ। ਮੀਂਹ ਮੂੰਹ ਆ ਕੇ ਸੈੱਟ ਹੋ ਯਾਰ, ਨਹੀਂ ਸੈੱਟ ਨਹੀਂ ਹੋਣਾ ਹੈਗਾ, ਹਨਾ? ਜੇ ਇੱਕ ਵਾਰ ਮੀਂਹ ਆ ਜੇ ਫਿਰ ਸੈੱਟ ਹੋ ਸਕਦਾ। ਓ ਬਾਬਾ ਨਾ ਰੋਕੀ, ਨਾ ਰੋਕੀ, ਨਾ ਰੋਕੀ, ਨਾ ਬ੍ਰੇਕ ਨਾ ਮਰਾਈ, ਬ੍ਰੇਕ ਨਾ ਮਰਾਈ ਬੰਦੇ ਦੇ। ਇਹ ਵੀ ਦੇਖ ਲੈ ਵੀ ਉਹ ਬਾਈ ਨੇ ਉਹ ਰੱਖਤਾ ਬਈ, ਵਧੀਆ ਕੰਮ ਕੀਤਾ ਬਈ, ਦੇਖ ਸਕਦੇ ਹੋ ਨਾ, ਕਿਉਂਕਿ ਉੱਥੋਂ ਰੋਕਣਾ ਪਊਗਾ ਬਾਈ ਵੀ ਇੱਥੇ ਕੋਈ ਉੱਪਰ ਨਾ ਆਵੇ। ਜੇ ਕੋਈ ਉੱਪਰ ਆਉਂਦਾ ਬਾਈ ਜੀ, ਬ੍ਰੇਕ ਲੱਗਣ ਸਾਰ ਨਾਲ ਦੀ ਨਾਲ ਬੰਦਾ ਗਿਰਦਾ ਹੈਗਾ ਉਰੇ, ਹਨਾ? ਦੇਖ ਸਕਦੇ ਹੋ ਬਾਈ, ਇਹ ਇਹ ਅੱਜ ਦੀ ਤਰੀਕ ਦੇ ਬਾਈ ਦੇਖ, ਅੱਜ ਅਸੀਂ ਵੀਡੀਓ ਪਾਵਾਂਗੇ ਤੇ ਅੱਜ ਦੀ ਡੇਟ ਦੀ ਗੱਲਬਾਤ ਆ ਕਿ ਸਾਡੇ ਸਾਹਮਣੇ ਤਿੰਨ ਬੰਦਿਆਂ ਦਾ ਐਕਸੀਡੈਂਟ ਹੋ ਚੁੱਕਿਆ ਬਾਈ ਉਰੇ, ਹਨਾ? ਚਲੋ ਰੱਬ ਦੀ ਕਿਰਪਾ ਨਾਲ ਬਚਤ ਰਹੇਗੀ ਵੀ ਕੋਈ ਵੱਡਾ ਜਿਹੜਾ ਨੁਕਸਾਨ ਨਹੀਂ ਹੋਇਆ ਹੈਗਾ, ਪਰ ਅੱਗੇ ਜਾ ਕੇ ਬਈ ਹੋ ਸਕਦਾ, ਕਿਉਂਕਿ ਬਾਈ ਨਹੀਂ ਪਤਾ ਹੁੰਦਾ ਨਾ ਅਗਲੇ ਨੂੰ ਜਿਹੜਾ ਉਰੇ ਆਉਂਦਾ ਹਨਾ। ਜਿਵੇਂ ਆਹ ਦੇਖ ਸਕਦੇ ਹੋ ਬਾਈ, ਬਾਈ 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 ਨਾ ਨਾ ਬਾਈ, ਬਾਈ ਹੌਲੀ ਜਮੀ ਜਮੀ ਹੌਲੀ। ਆ ਜਾ ਆ ਜਾ ਆ ਜਾ, ਸਾਈਡ ਤੇ ਕਰ ਲੈ। ਦੇਖ ਸਕਦੇ ਹੋ ਬਾਈ, ਆ ਵੀ ਗਿਰ ਗਿਆ ਵਿਚਾਰਾ ਉੱਥੇ ਯਾਰ।
ਪਤਾ ਲੱਗੂਗਾ ਇਹ ਮਿੱਟੀ ਆ, ਪਰ ਮਿੱਟੀ ਨਹੀਂ ਹੈਗੀ ਬਾਈ ਜੀ ਇਹ, ਤੁਸੀਂ ਦੇਖ ਸਕਦੇ ਹੋਗੇ।
ਹਾਂ। ਸਾਨੂੰ ਵੀ ਐਂ ਲੱਗਿਆ ਸੀ ਵੀ ਜਿਵੇਂ
ਬਾਈ ਆ ਦੇਖ, ਇਹ ਦੇਖੀ।
ਲੈ ਬਾਈ, ਇਹ ਬਾਈ ਨਾ ਜਿਹੜਾ ਇੱਧਰ ਦੇਖ ਸਕਦੇ ਹੋਗੇ, ਲੱਤ ਤੇ ਸੱਟ ਵੀ ਲੱਗੀ ਸੀਗੀ।
ਇਹ ਚੌਲ ਨੇ। ਲੈ ਵੀ। ਬਾਬਾ ਇੱਧਰ ਨੂੰ ਲੈ ਜਾ,
ਉੱਪਰ ਤੋਂ ਗਿਰੇ, ਪਤਾ ਨਹੀਂ ਕੀ।
ਮੈਂ ਇੱਧਰ ਨੂੰ ਲੈ ਜਾ, ਇੱਧਰ ਨੂੰ, ਹਾਂ ਆਰਾਮ ਨਾਲ, ਪਿਆਰ ਨਾਲ ਜਮਾ। ਲੈ ਵੀ ਮਿੱਤਰੋ, ਆ ਲਾਤਾ ਵੀਰਾਂ ਨੇ ਉਰੇ ਬੰਨ।
ਆ ਬਾਈ ਹੋਰਾਂ ਨੇ ਕਰਿਆ ਬਾਈ ਸਭ ਤੋਂ ਅਸੀਂ ਵੀ ਹੁਣੇ ਪਹੁੰਚੇ ਇਹਨਾਂ।
ਸਹੀ ਗੱਲ ਹੈ। ਸਹੀ ਗੱਲ ਆ ਬਈ। ਇੱਧਰ ਆ ਜਾਓ, ਇੱਧਰ।
ਸਾਈਡ ਦੀ ਹੋਈ, ਸਾਈਡ ਦੀ।
ਲੈ।
ਪਤਾ ਲੱਗੀ ਜਾਊਗਾ ਯਾਰ ਹੈ ਬਈ, ਬੜਾ ਬੜਾ ਸੱਟ ਫੇਰ ਚੱਲ ਹੋਰ ਤਾਂ ਯਾਰ ਖੁੰਡੇ ਖੁੰਡੇ ਦੀ ਚੱਲ ਜਾਂਦੀ ਹੁੰਦੀ ਗੱਲ, ਸੱਟ ਜਵਾਬ।
ਲੈ ਵੀ। ਹਾਂ।
ਪਰਲੇ ਖੁੰਝੇ ਰੱਖੀ, ਤਿਲਕਦਾ ਹੈ।
ਲੈ ਵੀ ਮਿੱਤਰੋ।
ਹੌਲੀ ਰੱਖਿਓ ਵੀਰੇ, ਹੌਲੀ ਰੱਖਿਓ ਸਾਰੇ। ਪਰਲੇ ਖੁੰਝੇ ਰੱਖੀ, ਤਿਲਕਦਾ ਮੋਟਰਸਾਈਕਲ ਬਾਈ। ਹੌਲੀ, ਪਰਲੇ ਖੁੰਝੇ ਰੱਖ।
ਬਈ ਉੱਥੇ ਵਿਚਾਲੇ ਜੇ ਰੱਖ ਦੇ ਮਤਲਬ ਇੱਕ ਨਾ ਯਾਰ, ਵਿਚਾਲੇ ਰੱਖ ਦਿੰਦੇ ਉੱਥੇ ਇੱਕ।
ਵਿਚਾਲੇ ਬਈ, ਹਾਂ ਵਿਚਾਲੇ ਰੱਖਣ ਵਾਲਾ।
ਹਾਂ।
ਬੱਚਤ ਰਹਿ ਜੂਗੀ ਉੱਥੇ ਤੱਕ ਕਿਸੇ ਨਾ ਕਿਸੇ ਦੀ।